ਰਿਆਸਤ ਸੇ ਸਹਿਰ ਨਾਬਾ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ ਸਜਾਏ ਗਏ ਨਗਰ ਕੀਰਤਨ ਮੌਕੇ ਮੁਸਲਮਾਨ ਭਾਈਚਾਰੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦਿਆਂ ਦਿੱਤਾ ਸਰਬਸਾਂਝੀ ਵਾਲਤਾ ਦਾ ਸੰਦੇਸ਼ ਕਿਹਾ ਕਿ ਕੁਝ ਦੇਸ਼ ਵਿਰੋਧੀ ਤਾਕਤਾਂ ਸਾਨੂੰ ਧਰਮਾਂ ਦੇ ਨਾਮ ਤੇ ਲੜਾ ਕੇ ਆਪਸੀ ਫੁੱਟ ਪੈਦਾ ਕਰ ਰਹੀਆਂ ਹਨ ਸਾਨੂੰ ਅਜਿਹੀਆਂ ਤਾਕਤਾਂ ਤੋਂ ਸੁਚੇਤ ਰਹਿਣ ਦੀ ਹੈ ਜ਼ਰੂਰਤ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ ਗੁਰਦੁਆਰਾ ਸਾਹਿਬ ਮਹੱਲਾ ਕੂਟਾ ਦੇ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਭਾਈ ਇੰਦਰਜੀਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਅਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਮੁਸਲਮਾਨ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਕਿ ਹਾ ਕਿ ਮੁਸਲਮਾਨ ਭਾਈਚਾਰੇ ਵੱਲੋਂ ਸੱਭੇ ਸਾਂਝੀ ਵਾਲ ਸਦਾਇਨ ਦੇ ਉਪਦੇਸ਼ ਤੇ ਪਹਿਰਾ ਦੰਦਿਆ ਆਪਸੀ ਭਾਈਚਾਰਕ ਸਾਂਝ ਦੀ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਰਿਆਸੀ ਸਾਹਿਬ ਨਾਬਾ ਦੇ ਮਹੱਲਾ ਕੂਟਾ ਕਰਤਾਰਪੁਰਾ ਵਿਖੇ ਸ਼ਿਸ਼ੋਵਤ ਗੁਰਦੁਆਰਾ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ पंचम पास्सा श्री गुरु अर्जुन देव जी महाराज जी दा सीधी दहाड़ा पूरी श्रद्धा भावना ਅਤੇ ਸਤਿਕਾਰ पूर्वक ਮਨਾਇਆ ਗਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਸ੍ਰੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਪੰਜਾ ਪਿਆਰਾਂ ਦੀ ਅਗਵਾਈ ਹੇਠ ਅਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਰਹਿਣ ਮਾਈ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਅਤੇ ਇਸ ਮੌਕੇ ਜਿੱਥੇ ਸ਼ਹਿਰ ਵਿੱਚ ਵੱਖ-ਵੱਖ ਪੜਾਵਾਂ ਤੇ ਨਗਰ ਕੀਰਤਨ ਦੇ ਸਵਾਗਤ ਕੀਤੇ ਗਏ ਅਤੇ ਸੰਗਤਾਂ ਲਈ ਲੰਗਰ ਲਗਾਏ ਗਏ ਉੱਥੇ ਹੀ ਵਿਸ਼ੇਸ਼ ਤੌਰ ਤੇ ਨਾਬਾ ਦੇ ਮੁਸਲਮਾਨ ਭਾਈਚਾਰੇ ਵੱਲੋਂ ਅਵਲ ਅੱਲਾ ਹੈ ਨੂਰ ਆਪਾਇਆ ਕੁਦਰਤ ਕੇ ਸਭੰਦੇ ਦੇ ਉਪਦੇਸ਼ ਮੁਤਾਬਕ ਸਰਬ ਸੰਜੀਵ ਵਾਲਤਾ ਦਾ ਸੰਦੇਸ਼ ਦੰਦਿਆ ਹੋਇਆ ਨਗਰ ਕੀਰਤਨ ਦਾ ਵਿਸ਼ੇਸ਼ ਤੌਰ ਤੇ ਪਰਮਾ ਸਵਾਗਤ ਕੀਤਾ ਪੰਜਾਂ ਪਿਆਰਿਆਂ ਨੂੰ ਸਰਉਪਾਉ ਸਹਿ ਭੇਡ ਦਿੱਤੇ ਅਤੇ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਠੰਡੇ ਮਿੱਠੇ ਜਲ ਦੀ ਸੇਵਲ ਲਗਾਈ ਗਈ ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਭਾਈ ਇੰਦਰਜੀਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਅਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਜਿਥੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਉੱਥੇ ਹੀ ਵਿਸ਼ੇਸ਼ ਤੌਰ ਤੇ ਮੁਸਲਮਾਨ ਭਾਈਚਾਰੇ ਦਾ ਵੀ ਧੰਨਵਾਦ ਕੀਤਾ ਹੋਰ ਕੀ ਕਿਹਾ ਮੁਸਲਮਾਨ ਭਾਈਚਾਰੇ ਦੇ ਲੋਕਾਂ ਅਤੇ ਸੰਗਤਾਂ ਵੱਲੋਂ ਆਓ ਦੇਖਦੇ ਹਾਂ ਨਾਬਾ ਤੋਂ ਪੱਤਰਕਾਰ ਗੁਰਮukh ਸਿੰਘ ਪੋਜੋ ਬਾਜਰੀ ਦੀ ਵਿਸ਼ੇਸ਼ ਰਿਪੋਰਟ ਗਸਤ ਗੀਰਨਾ ਹੈ ਸਤ ਕਰੋ ਜੇ ਦੂਸਰ ਹੋਏ ਸ਼ੱਕ ਕਰੋ ਜੇ ਦੂਸਰ ਹੋਏ ਅੱਲਾ ਪਾਤਸ਼ਾਹ ਅੱਲਾ ਪਾਤਸ਼ਾਹ ਸ਼ੱਕ ਕਰੋ ਜੇ ਦੂਸਰ ਹੋਏ ਸ਼ੱਕ ਕਰੋ ਜੇ ਦੂਸਰ ਹੋਏ ਹੱਲਾ ਬਾਤ ਤੁਮ ਬਾਤ ਵਾ ਹੱਲਾ ਬਾਤ ਤੁਮ ਬਾਤ ਹੈ ਮੈਂ ਆਪਣਾ ਮੁਹੰਮਦ ਇਲਫਾਨ ਮੁਹੰਮਦ ਜੀ ਅੱਜ ਸ਼ੀਦੀ ਦਿਵਾਲੇ ਨੂੰ ਸਮਰਪਿਤ ਤੁਸੀਂ ਜਿਹੜਾ ਸੇਵਾ ਕੀਤੀ ਆ ਲੰਗਰ ਲਗਾਇਆ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਸਾਂਝੀ ਵਾਰਤਾ ਸੰਦੇਸ਼ ਦਿੱਤਾ ਕੀ ਕਹਿਣਾ ਚਾਹੁੰਦੇ ਬਿਸਮਿਲਲਾਹ ਨਾਮ ਦੇ ਹੀ ਅੱਜ ਸਾਬ ਸ੍ਰੀ ਪੂਰਨ ਅਰਜੁਨ ਦੇਵ ਜੀ ਦੇ ਸ਼ੀਦੀ ਦਿਹਾੜੇ ਤੇ ਮੁਸਲਿਮ ਭਾਈਚਾਰੇ ਵੱਲੋਂ ਸਾਡੀ ਸਮੂਚੀ ਗੁਰਦੁਆਰਾ ਕਮੇਟੀ ਵੱਲੋਂ ਸ਼ਬੀਰ ਦੀ ਸੇਵਾ ਲਈ ਗਈ ਹੈ ਉਹ ਸੀ ਨਗਰ ਕੀਰਤਨ ਲੰਗਿਆ ਹੈ ਪਹਿਲਾਂ ਵੀ ਜਦੋਂ ਈਦਾਂ ਤਿਆਰ ਹੁੰਦਾ ਰਮਜ਼ਾਨ ਦਾ ਤਿਆਰ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਸਿੱਖ ਭਾਈਚਾਰੇ ਵੱਲੋਂ ਰੋਜ਼ਾ ਉਤਾਰ ਕਰਵਾਈ ਗਈ ਹੈ ਸੋ ਸਾਂਝੀ ਵਾਲਤਾ ਉਹ ਭਾਈਵਾਲਤਾ ਦਾ ਸੰਦੇਸ਼ ਅਸੀਂ ਪੂਰੀ ਦੁਨੀਆ ਨੂੰ ਦੇਣਾ ਚਾਹੁੰਦੇ ਹਾਂ ਇਸ ਕਰਕੇ ਸਾਡਾ ਭਾਈਚਾਰਾ ਜੋ ਵੀ ਹੈ ਉਹਨੂੰ ਅਸੀਂ ਬਰਕਰਾਰ ਰੱਖਣਾ ਚਾਹੁੰਦੇ ਹਾਂ ਕੀ ਕਹਿਣਾ ਚਾਹ ਰਹੇ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਜਾਂ ਫਿਰ ਨੈਟ ਦੇ ਉੱਪਰ ਅਜਈਆਂ ਜਿੰਦੀਆਂ ਨੇ ਬੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕੀਤੇ ਜਾਂਦੇ ਆਰੇ ਉਸ ਨੂੰ ਕੀ ਕਹਿਣਾ ਚਾਹੁੰਦੇ ਕਿਉਂਕਿ ਇੱਕ ਸੰਦੇਸ਼ ਬੜਾ ਵੱਡਾ ਸੰਦੇਸ਼ ਤੁਸੀਂ ਦੇ ਰਹੇ ਹੋ ਜੋ ਇਹ ਸੋਸ਼ਲ ਮੀਡੀਆ ਤੇ ਜਾਂ ਟੀਵੀ ਮੀਡੀਆ ਤੇ ਚੱਲ ਰਿਹਾ ਹੈ ਉਹ ਏਜੰਸੀਆਂ ਦੇ ਵੱਲੋਂ ਆਪਾਂ ਲੋਕਾਂ ਨੂੰ ਆਪਸ ਵਿੱਚ ਪਾੜਨ ਦਾ ਜਿਹੜਾ ਪ੍ਰਚਾਰ ਚੱਲ ਰਿਹਾ ਹੈ 24 ਘੰਟੇ ਉਹ ਜੀ ਸੋਸ਼ਲ ਮੀਡੀਆ ਬੰਦ ਕਰ ਦਿਓ ਟੀਵੀ ਬੰਦ ਕਰ ਦਿਓ ਤੁਸੀਂ ਮੈਂ ਜੋ ਹਾਂ ਹਮੇਸ਼ਾ ਇਕੱਠੇ ਰਹਾਂਗੇ ਕੋਈ ਆਪਣੇ ਮਨ ਦੇ ਵਿੱਚ ਫਰਕ ਨਹੀਂ ਆਏਗਾ ਆਮ ਬੰਦੇ ਦਾ ਕਿਸੇ ਦੇ ਕੁੱਤੇ ਦੀ ਛੋਟੀ ਬਾਰੇ ਮਨ ਨਹੀਂ ਕਰਦਾ ਤੇ ਆਪਾਂ ਆਪ ਚਪਾੜ ਪਾ ਕੇ ਕੀ ਘਟ ਲਾਂਗੇ ਠੀਕ ਹੈ ਕੀ ਨਾ ਭਾਈ ਆਪਣਾ ਜਰਨੈਲ ਖਾਨ ਜੈਲੀ ਜਰਨੈਲ ਸਿੰਘ ਜੀ ਅੱਜ ਕੀ ਮਨ ਦੇ ਵਿੱਚ ਕੀ ਆਇਆ ਤੁਸੀਂ ਅਰਸ਼ੀਦੀ ਰਿਆੜੇ ਦੇ ਉੱਪਰ ਜਿਹੜਾ ਲੰਗਰ ਲਗਾਣਾ ਹੈ ਤੇ ਮਨ ਦੇ ਵਿੱਚ ਕੀ ਤਜਾ ਕੀ ਸੀ ਇਹ ਦੇਖੋ ਜੀ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਇਸ ਟਾਈਮ ਬਹੁਤ ਬੁਰਾ ਹਾਲਾ ਜਿਹੜੀ ਪੋਲਿਟਿਕਸ ਇਸ ਟਾਈਮ ਕਈ ਪਾਰਟੀ ਵੱਲੋਂ ਵੇਢੀ ਜਾਂਦੀ ਹੈ ਅਸੀਂ ਇੱਕ ਭਾਈਚਾਰੇ ਦਾ ਸਾਜ ਉਹਦਾ ਸਨੇਹਾ ਦਿੱਤਾ ਰਲ ਮਿਲ ਕੇ ਕਿਉਂਕਿ ਸਿੱਖ ਇਤਿਹਾਸ ਅਤੇ ਮੁਸਲਮਾਨ ਭਾਈਚਾਰੇ ਦਾ ਪ੍ਰਾਣਾ ਵਿਆਸ ਹੈ ਭਾਈ ਬੜੀ ਖਾਂ ਜੀ ਬਾਰੇ ਕੁਝ ਬੜੀ ਹੋਣਾ ਉਹਨਾਂ ਨੇ ਬੜੀਆਂ ਜਗ੍ਹਾ ਗੁਰੂ ਸਾਹਿਬ ਨਾਲ ਲੜੀਆਂ ਨੇ ਤੇ ਅੱਜ ਕਰਤਾਰਪੁਰੇ ਮਹੱਲੇ ਦੇ ਵਿੱਚ ਅਸੀਂ ਉਸ ਚੀਜ਼ ਨੂੰ ਸੰਦੇਸ਼ ਦਿੱਤਾ ਵੀ ਅੱਜ ਵੀ ਅਸੀਂ ਰਲ ਮਿਲ ਕੇ ਅਸੀਂ ਪੰਜਾਬ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਹਾਂ ਵੀ ਕੋਈ ਜੋ ਵੀ ਤੁਹਾਡੇ ਕੋਲ ਡਿਕਸਰੇ ਵਿੱਚ ਕੋਈ ਵੀ ਗਲਤ ਬੋਲਦਾ ਚਾਹੇ ਸਿੱਖ ਬਾਰੇ ਜਾਂ Hindu ਬਾਰੇ ਜਾਂ ਮੁਸਲਮਾਨ ਬਾਰੇ ਉਹ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਰਲ ਮਿਲ ਕੇ ਰਹੋ ਆਪਣਾ ਪੰਜਾਬ ਖੁਸ਼ਹਾਲ ਰਹੇ ਠੀਕ ਹੈ ਧੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਬੜੇ ਸਤਿਕਾਰ ਤੇ ਸ਼ਰਧਾ ਦੇ ਨਾਲ ਗੁਰਦੁਆਰਾ ਮਹੱਲਾ ਕਰਤਾਰਪੁਰਾ ਕੋਟਾ ਨਾਬਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਸਤਿਕਾਰ ਦੇ ਨਾਲ ਮਨਾਇਆ ਗਿਆ ਜਿਦੇ ਵਿੱਚ ਖਾਸ ਤੌਰ ਤੇ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਜਸ ਰਾਈ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਤਾਂ ਵਿਸ਼ੇਸ਼ ਤੌਰ ਤੇ ਦੁਆਰਾ ਮਹੱਲਾ ਕਟਾਪੂਰਾ ਵਿਚੇ ਪਾਥ ਦੀਆਂ ਪ੍ਰਸਿੱਧ ਸ਼ਖਸੀਤਾ ਰਾਜਨੀਤਿਕ ਸ਼ਖਸੀਤਾ ਤੇ ਨਾਲ ਹੀ ਸਮੂਚਾ ਜਿਹੜਾ ਭਾਈਚਾਰੇ ਦੇ ਲੋਕ ਨੇ ਉੱਥੇ ਨਤਮਸਤਕ ਹੋਏ ਤੇ ਗੁਰੂ ਸਾਹਿਬ ਅਗਲੇ ਨੇ ਉਹਨਾਂ ਨੇ ਅਰਦਾਸ ਕੀਤੀ ਤੇ ਉਸ ਤੋਂ ਉਪਰੰਤ ਪੰਜ ਪਿਆਰਾਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਦੀ ਤਵਦੀਰੀ ਆ ਰੰਗਤਾਂ ਹੋਈ ਹੈ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਵੱਲੋਂ ਆਪਣੀ ਮਸਜਿਦ ਦੇ ਬਿਲਕੁਲ ਬਾਹਰ ਇੱਕ ਸਾਂਝੀ ਬਾਤ ਦਾ ਸੰਦੇਸ਼ ਆ ਹੋ ਦਿੱਤਾ ਗਿਆ ਕਿਉਂਕਿ ਗੁਰੂ ਸਬਾਨ ਦਾ ਜਿਹੜਾ ਸੰਦੇਸ਼ ਆ ਉਹ ਉਸ ਫਲਸਫੇ ਤੇ ਚੱਲਦੇ ਹੋਏ ਮੁਸਲਿਮ ਭਾਈ ਜਾ ਰਹੇ ਨੇ ਗੁਰੂ ਘਰ ਲੰਗਰ ਵੀ ਵਰਤਾਇਆ ਪੰਜ ਪਿਆਰਾਂ ਦਾ ਸਤਕਾਰ ਵੀ ਕੀਤਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਤਿਮਸਤਕ ਹੋ ਕੇ ਉਹ ਪਰਮਾਤਮਾ ਦਾ ਯਾਦ ਕੀਤਾ ਤਾਂ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਸਾਨੂੰ ਹਰ ਇੱਕ ਨੂੰ ਜਿਹੜਾ ਸਾਂਝੀ ਵਾਰਤਾ ਸੰਦੇਸ਼ ਦੇ ਕੇ ਜਿਹੜਾ ਸਾਨੂੰ ਪਿਆਰ ਤੇ ਸਤਕਾਰ ਦੇ ਨਾਲ ਰਹਿਣਾ ਚਾਹੀਦਾ ਹੈ ਵੰਡੀਆਂ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿਉਂਕਿ ਇੱਕ ਵੱਖਰਾ ਜਿਹੜਾ ਸੰਦੇਸ਼ ਦੇਸ਼ ਨੇ ਕੋਸ਼ਿਸ਼ ਕੀਤੀ ਆ ਸੋ ਅਸੀਂ ਵੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੀਆਂ ਸੰਗਤਾਂ ਵੱਲੋਂ ਸਾਰੇ ਪੰਜਾਬਾ ਨਿਵਾਸੀਆਂ ਦਾ ਸਮੂਹ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨਾ ਵਧੀਆ ਤਰੀਕੇ ਦਾ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵੀ ਜਿਹੜਾ ਸਹਿਯੋਗ ਆ ਉਹ ਦਿੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚੇਦਾਨੇ ਸਤਿਪਾਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿੱਖੀ ਦੇ ਗੁਰਪੁਰ ਗੁਰਦਵਾਰਾ ਮਹਲਾ ਕਰਦਾ ਪੁਰਾ ਘਰਤਾ ਨਾਬਾ ਵਿਕੇ ਬੜੀ ਹੀ ਸ਼ਰਧਾਪੂਰਕ ਮਨਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਰਸਤੇ ਵਿੱਚ ਸ੍ਰੀ ਖੰਫਾਟ ਸਾਹਿਬ ਦੇ ਉਪਰੰਤ ਉਪਰੰਤ ਕੀਰਤਨ ਦਰਵਾਜ ਸਜਾਏਗੇ ਉਪਰੰਤ ਮਹਾਨ ਨਗਰ ਕੀਰਤਨ 90 ਦੀ ਸੰਤਾਵਲ ਨਹੀਂ ਆ